ਹਰ ਇੱਕ ਸਫਲ ਇਨਸਾਨ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਅਜਿਹਾ ਜ਼ਰੂਰ ਹੁੰਦਾ ਹੈ ਜਿਸ ਨੇ ਕਿ ਉਸ ਦਾ ਸਾਥ ਦਿੱਤਾ ਹੁੰਦਾ ਹੈ, ਸਲਾਹ ਨਹੀਂ। ਤੁਸੀਂ ਕੀ ਬਣਨਾ ਚਾਹੋਗੇ, ਸਲਾਹਕਾਰ ਜਾਂ ਸਾਥ ਦੇਣ ਵਾਲਾ? ਅਕਸਰ ਦੁਨੀਆ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਇਨਸਾਨ ਕੁਝ ਵਧੀਆ ਕਰਨਾ ਚਾਹੁੰਦਾ ਹੈ, ਕੁਝ ਵੱਡਾ ਕਰਨਾ ਚਾਹੁੰਦਾ ਹੈ, ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦਾ ਹੈ, ਆਪਣੇ ਆਪ ਨੂੰ ਤਰੱਕੀ ਦੇ ਰਾਹ ਵੱਲ ਲੈ ਕੇ ਜਾਣਾ ਚਾਹੁੰਦਾ ਹੈ, ਤਾਂ ਲੋਕ ਕੀ ਕਰਦੇ ਹਨ? ਉਸ ਨੂੰ ਤਰ੍ਹਾਂ ਤਰ੍ਹਾਂ ਦੀਆਂ ਸਲਾਹਾਂ ਦਿੰਦੇ ਹਨ, ਆਪਣੇ ਮੁਤਾਬਕ, ਆਪਣੀ ਸੋਚ ਦੇ ਮੁਤਾਬਕ ਸਲਾਹਾਂ ਦਿੰਦੇ ਹਨ, ਪਰ ਉਸ ਦਾ ਸਾਥ ਨਹੀਂ ਦਿੰਦੇ, ਜਦੋਂ ਕਿ ਜ਼ਰੂਰਤ ਇਹ ਹੁੰਦੀ ਹੈ ਕਿ ਉਸ ਦਾ ਸਾਥ ਦਿੱਤਾ ਜਾਵੇ, ਖਾਸ ਤੌਰ ਤੇ ਉਹਨਾਂ ਨੂੰ ਜੋ ਲੋਕ ਉਸ ਦੇ ਨੇੜੇ ਹਨ, ਉਸ ਦੇ ਰਿਸ਼ਤੇਦਾਰ ਹਨ। ਅਕਸਰ ਇਨਸਾਨ ਜਦੋਂ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਕੋਸ਼ਿਸ਼ ਕਰਦਾ ਹੈ ਆਪਣੇ ਰਿਸ਼ਤੇਦਾਰਾਂ ਨੂੰ ਸਮਝਾਉਣ ਦੀ, ਤਾਂ ਉਸ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਸਲਾਹਾਂ ਦਿੱਤੀਆਂ ਜਾਂਦੀਆਂ, ਉਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਉਸ ਦੀ ਭਾਵਨਾ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਉਸ ਦੇ ਪ੍ਰਤੀ ਇਹ ਨਜ਼ਰੀਆ ਨਹੀਂ ਰੱਖਿਆ ਜਾਂਦਾ ਕਿ ਇਹ ਵੀ ਖੁਦ ਇੱਕ ਆਪਣੇ ਆਪ ਦੇ ਵਿੱਚ ਇੱਕ ਸ਼ਖਸੀਅਤ ਹੈ, ਉਸ ਦੀ ਸ਼ਖਸੀਅਤ ਦਾ ਪ੍ਰਭਾਵ ਹੈ ਉਹ ਉਸ ਦੇ ਜੀਵਨ ਤੇ ਵੱਧ ਹੈ। ਪਰ ਲੋਕ ਉਸ ਦੀ ਉਸ ਸ਼ਖਸੀਅਤ ਨੂੰ ਇਗਨੋਰ ਕਰਦੇ ਹੋਏ ਆਪਣੇ ਵਿਚਾਰਾਂ ਨੂੰ ਉਸ ਤੇ ਲੱਦਣ ਦੀ ਕੋਸ਼ਿਸ਼ ਕਰਦੇ ਹਨ, ਜਦੋਂ ਕਿ ਜ਼ਰੂਰਤ ਹੁੰਦੀ ਹੈ ਕਿ ਉਸ ਦੇ ਮਕਸਦ ਨੂੰ ਸਮਝਦੇ ਹੋਏ, ਉਸ ਦੀ ਭਾਵਨਾ ਨੂੰ ਸਮਝਦੇ ਹੋਏ, ਉਸ ਦੀ ਸੋਚ ਨੂੰ ਸਮਝਦੇ ਹੋਏ ਉਸ ਦਾ ਸਾਥ ਦੇਣ ਦੀ। ਜੇਕਰ ਉਹ ਸਹੀ ਰਸਤੇ ਤੇ ਜਾ ਰਿਹਾ ਹੈ, ਜੇਕਰ ਉਹ ਸਹੀ ਰਸਤੇ ਤੇ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਸਾਨੂੰ ਉਸ ਦਾ ਸਾਥ ਦੇਣਾ ਚਾਹੀਦਾ ਹੈ। ਜੇਕਰ ਅਸੀਂ ਉਸ ਦਾ ਸਾਥ ਨਹੀਂ ਦਿੰਦੇ ਹਾਂ ਤਾਂ ਉਹ ਪਿੱਛੇ ਰਹਿ ਜਾਵੇਗਾ। ਇਸ ਲਈ ਦੋਸਤੋ, ਜਦੋਂ ਵੀ ਸਾਡੇ ਸਾਹਮਣੇ ਕੋਈ ਅਜਿਹੀ ਸਥਿਤੀ ਆਉਂਦੀ ਹੈ ਤਾਂ ਉਸ ਵਿਅਕਤੀ ਦੀ ਭਾਵਨਾ ਨੂੰ ਸਮਝੋ, ਉਸ ਦੇ ਮਕਸਦ ਨੂੰ ਸਮਝੋ, ਉਸ ਦੇ ਕਾਰਜ ਨੂੰ ਸਮਝੋ। ਜੇਕਰ ਉਹ ਕਾਰਜ ਸਹੀ ਹੈ, ਚੰਗਾ ਹੈ, ਵਧੀਆ ਹੈ, ਤਾਂ ਉਸ ਦਾ ਸਾਥ ਜ਼ਰੂਰ ਦਿਓ। ਸੱਚੀ ਹਮਦਰਦੀ ਇਹੋ ਹੁੰਦੀ ਹੈ ਜਦੋਂ ਅਸੀਂ ਕਿਸੇ ਨੂੰ ਦਿਲ ਨਾਲ ਇਹ ਕਹਿੰਦੇ ਹਾਂ ਕਿ ਮੈਂ ਤੇਰੇ ਨਾਲ ਹਾਂ, ਮੈਂ ਤੇਰਾ ਸਾਥ ਜ਼ਰੂਰ ਦੇਵਾਂਗਾ। ਪਰ ਜਦੋਂ ਅਸੀਂ ਕੇਵਲ ਸਲਾਹਾਂ ਦਿੰਦੇ ਹਾਂ ਤੇ ਸਲਾਹਾਂ ਦੇ ਵਿੱਚ ਵੀ ਆਪਣੀ ਸੋਚ ਨੂੰ ਉਸ ਦੇ ਉੱਤੇ ਥੋਪਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਦੋਂ ਫਿਰ ਸਾਹਮਣੇ ਵਾਲਾ ਜੋ ਹੈ ਉਹ ਮੁਸ਼ਕਿਲ ਮਹਿਸੂਸ ਕਰਦਾ ਹੈ ਅਤੇ ਉਹ ਦੁਚਿੱਤੀ ਦੇ ਵਿੱਚ ਫਸ ਜਾਂਦਾ ਹੈ, ਜਿਹਦੇ ਕਰਕੇ ਅੱਗੇ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ ਹਨ। ਸੋ ਦੋਸਤੋ, ਆਪਾਂ ਸਲਾਹਕਾਰ ਬਣਨ ਦੀ ਬਜਾਏ ਆਪਾਂ ਸਾਥ ਦੇਣ ਵਾਲੇ ਬਣੀਏ। Thank you so much.